ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਹਰਦਾਸਪੁਰ ਤੋਂ ਮੇਰੇ ਪਰਿਵਾਰ ਵੱਲੋਂ ਤੇ ਮੇਰੇ ਵੱਲੋਂ ਸਾਰੇ ਪੰਜਾਬ ਵਾਸੀਆਂ ਨੂੰ, NRI ਵੀਰਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਲੱਖ ਲੱਖ ਵਧਾਈਆਂ ਜਨਮ ਦਿਹਾੜੇ ਦੀਆਂ। ਇਹਨਾਂ ਦੇ ਸੋਚ ਤੇ ਜਿੱਦਾਂ ਖੇਤੀ ਕਰਦੇ ਸੀ ਬਾਬਾ ਨਾਨਕ ਜੀ, 13 13 ਤੋਲੀਆਂ, ਇਹਨਾਂ ਤੇ ਪਹਿਰਾ ਦੇਣਾ ਚਾਹੀਦਾ ਜੀ ਸਾਰਿਆਂ ਨੂੰ। ਸਾਰੇ ਨਗਰ ਕੀਰਤਨ ਉੱਚੇ ਆਧਾਰ ਤੇ ਜਾਤ ਪਾਤ ਉੱਪਰ ਉੱਠ ਕੇ ਮਨਾਉਣੇ ਚਾਹੀਦੇ ਆ। ਜੇ ਫਲ ਵੰਡਣਾ, ਫਲ ਵੰਡੋ, ਜੇ ਕੋਈ ਬਿਸਕੁਟ ਵੰਡਣਾ ਚਾਹੁੰਦਾ, ਬਿਸਕੁਟ ਵੰਡ ਸਕਦਾ ਆ। ਸ਼ੋਭਾ ਯਾਤਰਾ 'ਚ ਬਹੁਤ ਬਹੁਤ ਯੋਗਦਾਨ ਪਾਉਣਾ ਚਾਹੀਦਾ। ਮੇਰੇ ਵੱਲੋਂ ਫੇਰ ਤੇ ਮੇਰੇ ਪਰਿਵਾਰ ਵੱਲੋਂ ਪੰਜਾਬ ਵਾਸੀਆਂ ਨੂੰ, NRI ਵੀਰਾਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ। Thank you.
ਇਸ ਪਾਵਨ ਪਵਿੱਤਰ ਦਿਨ ਤੇ ਜੀ ਸੰਗਤ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਸ ਜੀ, ਲੜਾਈ ਝਗੜੇ ਨਹੀਂ ਕਰਨੇ ਚਾਹੀਦੇ, ਬਾਣੀ ਦਾ ਵੱਲ ਜ਼ਿਆਦਾ ਧਿਆਨ ਦੇਣਾ ਚਾਹੀਦਾ ਆ। ਜਿੱਥੇ ਕੋਈ ਗੁਰੂ ਘਰ ਹੈਗਾ, ਆਪਣਾ ਮੱਥਾ ਟੇਕੋ ਜੀ। ਉੱਥੇ ਬਾਬਾ ਜੀ ਨੇ ਬਹੁਤ ਕੁਛ ਕੀਤਾ ਹੈ ਜੀ, ਉਹਨਾਂ ਦੇ ਆਪਾਂ ਪੈਰਾਂ ਵਰਗੇ ਵੀ ਨਹੀਂ ਹੈਗੇ ਜੀ। ਮੇਰੇ ਵੱਲੋਂ ਜੀ ਦੁਬਾਰਾ ਫੇਰ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਸਾਰੇ ਪਿੰਡ ਵਾਸੀਆਂ ਨੂੰ ਹਰਦਾਸਪੁਰ ਤੋਂ ਬਹੁਤ ਬਹੁਤ ਲੱਖ ਲੱਖ ਵਧਾਈਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀ।
ਕੀ ਨਾਮ ਭਾਜੀ ਆਪਣਾ?
ਹਰਨੇਕ ਸਿੰਘ ਨੇਕਾ ਜੀ।
Thank you sir.